ਕੁਤਰਾ ਕਰਦੇ ਦਾ ਖਾ ਗਿਆ ਪੰਜ ਲੀਟਰ। ਸਾਨੂੰ ਤਾਂ ਦੋ ਬਾਰਾਂ ਸਾਲ ਹੋ ਗਏ ਇੱਥੇ ਗਿਆ ਨੂੰ ਸਾਨੂੰ। ਬਾਕੀ ਇੱਕ ਘਰ ਦਾ ਇੱਥੇ ਨਰਮਾ ਜਿਹਾ ਹੈਗਾ, ਇਹ ਵੀ ਇਹਦੇ ਚਾਚੇ ਦਾ। ਇੱਥੇ ਨਹਿਰ ਦੇ ਉੱਤੇ ਪੁਲਿਸ ਵਾਲਿਆਂ ਦਾ ਨਾਕਾ ਵੀ ਹੈ। ਇਹ ਆ ਬਾਹਰ ਕੇ ਛਟੀਆਂ ਖੜੀਆਂ ਨਾ। ਹਾਂਜੀ ਦੋਸਤੋ, ਆ ਭਾਈ ਸਹਿਜ ਆਇਆ ਸੀਗਾ, ਇਹ ਦੋ ਦਿਨ ਆਇਆ ਸੀਗਾ। ਇਹਨੇ ਮੇਰੇ ਇੱਕ ਦਿਨ ਨਰਮਾ ਵੀ ਚੁਗਾਇਆ ਸੀਗਾ ਤੇ ਇਹਨੂੰ ਆ ਛੱਡ ਕੇ ਆਉਣਾ ਹੈ। ਸ਼ਾਮ ਦੇ ਮੰਨ ਲਾ ਪੌਣੇ ਕੁ ਪੰਜ ਹੋਏ ਨੇ, ਇੱਥੇ ਹੀ ਜਾਣਾ ਨੇੜੇ ਹੀ, ਤੇਈ ਕੁ ਕਿਲੋਮੀਟਰ ਹੋਏ ਇੱਥੋਂ ਪਿੰਡ ਗਿਆਨਾ, ਤੇ ਇਹਨੂੰ ਆਪਾਂ ਇਹਦੇ ਪਿੰਡ ਭਾਈ ਛੱਡ ਕੇ ਆਉਣੇ ਹੁਣ, ਤੇ ਬਸ ਘੰਟੇ ਡੇਢ ਘੰਟੇ 'ਚ ਵਾਪਸ ਆ ਜਾਂਗੇ। ਤਾਂ ਚੱਲੇ ਫਿਰ। ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਭਾਈ। ਬੁਲਾਓ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਸਤਿ ਸ੍ਰੀ ਅਕਾਲ।
ਠੀਕ ਹੈ ਭਾਈ, ਆਪਾਂ ਇਹਨੂੰ ਇਹਦੇ ਪਿੰਡ ਗਿਆਨੇ ਛੱਡ ਕੇ ਆਉਣੇ ਹੈਗੇ। ਇਹ ਦੋ ਤਿੰਨ ਦਿਨ ਲਾ ਕੇ ਗਿਆ ਮੇਰੇ ਕੋਲੇ ਤੇ ਨਰਮਾ ਵੀ ਲਿਆ ਸੀ ਉੱਥੇ, ਦੇਖਿਆ ਤੁਸੀਂ ਬਲੌਗ 'ਚ ਨਾ। ਤਾਂ ਫਿਰ ਚੱਲ ਗਏ ਸਹਿਜ ਓਏ?
ਚੱਲ।
ਚੱਲ। ਹੂੰ ਚੱਲ ਚੱਲ ਚੱਲ, ਓ ਚੱਲ ਚੱਲ। ਆ ਚੱਲਦਾ ਭਾਈ ਟੁਕ ਟੁਕ। ਕਹਿੰਦਾ ਫੀਟਰ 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 ਕੁਤਰਾ ਕਰਦੇ ਦਾ ਖਾ ਗਿਆ ਪੰਜ ਲੀਟਰ। ਬੜਾ ਤੇਲ ਖਾਂਦਾ ਭਾਈ ਇਹ, ਇਸ ਕਰਕੇ ਅਸੀਂ ਮੋਟਰ ਲਵਾਈ ਸੀਗੀ। ਕਿਆ ਬਾਤ ਹੈ। ਇਹ ਹਜੇ ਕੁਤਰਾ ਜਾ ਰਹੀ ਹੈ ਇਹਨਾਂ ਦਾ। ਇੱਥੇ ਭਾਈ ਆਪਾਂ ਸਹਿਜ ਕੇ ਘਰੇ ਆ ਗਏ ਸੀਗੇ ਤੇ ਉਹ ਬੈਠਾ ਲੱਡੂ, ਉਹ ਬੈਠਾ ਹੈਗਾ, ਇਹ ਮੇਰੇ ਮਗਰ ਪੈ ਜਾਂਦਾ ਹੈਗਾ। ਲੱਡੂ ਲੱਡੂ ਲੱਡੂ, ਕਿਤੇ ਮੈਨੂੰ ਨਾ ਲੱਡੂ ਖਵਾ ਦੇ ਨਾ। ਨਾ ਕੀ ਹਾਲ ਆ ਓਏ? ਇਹ ਖਤਰਨਾਕ ਹੁੰਦਾ ਘਰ ਆ। ਭਾਈ ਬਾਈ ਨੇ ਇੱਥੇ ਢਾਣੀ ਦੇ ਵਿੱਚ ਨਾ ਲਿਆ ਕੇ ਭਾਈ ਆ ਹੁਣੀ ਲਾ, ਕਿੰਨਾ ਕੁ ਚਿਰ ਹੋ ਗਿਆ ਬਾਈ ਬੁੱਝ ਲਾਈ ਨੂੰ ਇਹ?
ਇਹਨੂੰ ਹੋ ਗਏ ਤਿੰਨ ਸਾਲ।
ਤਿੰਨ ਸਾਲ ਹੋ ਗਏ। ਤੇ ਕਿੰਨੂ ਭਾਈ ਮਿੱਠੇ ਆ, ਕਿਉਂਕਿ ਮੈਂ ਖਾਦਾ ਸੀਗਾ ਇੱਕ, ਤੇ ਘੈਂਟ ਗੱਲਬਾਤ ਆ ਓਏ। ਸਾਨੂੰ ਤਾਂ ਦੋ ਬਾਰਾਂ ਸਾਲ ਹੋ ਗਏ ਇੱਥੇ ਗਿਆ ਨੂੰ, ਸਾਨੂੰ ਤਾਂ ਨਿੰਬੂ ਵੀ ਨਹੀਂ ਲੱਗੇ। ਆਹ ਖੜੇ ਕਿੰਨੂ, ਤੇ ਇੱਧਰ ਖੜੀ ਆ ਮੱਕੀ, ਤੇ ਇੱਧਰ ਖੜਾ ਭਾਈ ਆਪਣੇ ਬਾਈ ਦਾ ਝੋਨਾ। ਇਹ ਕਿਹੜਾ ਕਿ ਛੱਬੀ ਹੈ? ਆ ਭਾਈ ਛੱਬੀ ਹੈ, ਥੋੜਾ ਨਾ ਹਰੇ ਪੰਚ ਹੈ ਜੇ, ਇਦਾਂ ਦਾ ਹੈਗਾ ਇਹ। ਤੇ ਉਹ ਜਾਂਦੇ ਲੰਮੇ ਦੋ ਕਿੱਲੇ ਕਿ ਢਾਈ ਕਿੱਲੇ ਲੰਮੇ ਜਾਂਦੇ ਆ ਕਿਆਰੇ ਭਾਈ ਇਹ। ਤੇ ਬਾਕੀ ਇੱਕ ਘਰ ਦਾ ਇੱਥੇ ਨਰਮਾ ਜਿਹਾ ਹੈਗਾ, ਇਹ ਵੀ ਇਹਦੇ ਚਾਚੇ ਦਾ, ਇਹਦਾ ਇੱਥੇ ਆ। ਤੇ ਸਾਰੇ ਇੱਥੇ ਭਾਈ ਲੋਕਾਂ ਦੇ ਝੋਨਾ ਹੀ ਝੋਨਾ ਹੁੰਦਾ ਹੁੰਦਾ, ਵੱਢ ਲਿਆ ਕਰ। ਤੇ ਬਾਕੀ ਨੇ ਬਾਈ ਨੇ ਉਹ ਕਿਹੜੇ ਉਹ ਦਰਖਤ ਜਿਹੇ ਨਾ, ਉਹ ਢਾਣੀਆਂ ਜਿਹੀਆਂ ਤੋਂ ਗਾਹਾਂ ਤਿੰਨ ਚਾਰ ਕਿੱਲੇ ਭਾਈ ਨੇ ਵੱਢ ਲੈਂਦੇ। ਉਹ ਪਚੱਤਰ ਕੁ ਮਣ ਕਿੱਲੇ ਦਾ ਹੋਇਆ ਕਰ, ਚੰਗਾ ਹੋਇਆ ਕਰ ਉੱਥੇ ਤਾਂ। ਆਹ ਦੇਖੋ ਭਾਈ ਕੀ ਰੰਗ ਲਿਆਉਂਦਾ ਹੈ। ਤੇ ਇੱਧਰ ਲਾ ਕੇ ਬਾਈ ਨੇ ਬਾੜੀ।
ਤੇ ਆਹ ਲਾ ਰੱਖਿਆ, ਮਾਲੀ ਲਾ ਰੱਖਿਆ ਇੱਥੇ ਭਾਈ। ਵੱਡੀ ਨਹਿਰ ਦਾ ਪਾਣੀ ਆਉਂਦਾ ਇਹਨਾਂ ਦੇ, ਉਹ ਭਾਖੜਾ ਦਾ। ਆਹ ਨਹੀਂ ਆਉਂਦੀ ਕਿਹੜੀ ਦੇਸੂ ਵਾਲੀ ਨਹਿਰ ਵੱਜਦੀ ਹੈ ਤਖਤ ਮੱਲ ਵਾਲੀ ਨਾ, ਉਹ ਚ ਮੋਗਾ ਲੱਗਿਆ ਇਹਨਾਂ ਦੇ। ਇੱਧਰਲੇ ਪਾਸੇ ਆਉਂਦਾ ਭਾਈ ਉਹ ਸਿੱਧਾ ਆ ਦੇਸੂ ਕੰਨੋਂ ਆਉਂਦਾ ਸਿੱਧਾ ਮੋਗਾ, ਤੇ ਉਹ ਖਾਲ ਜਾ ਲਗਾਤਾਰ ਚੱਲੀ ਜਾਂਦਾ ਕੰਟੀਨਿਊ। ਤੇ ਦੋ ਪਾਈਪ ਲਾਈਨਾਂ ਭਾਈ ਇੱਥੇ ਨੱਕੇ ਰੱਖੇ ਬਾਈ ਨੇ, ਦੋ ਨੱਕੇ ਰੱਖ ਰੱਖੇ ਆ ਭਾਈ ਇੱਥੇ, ਕਦੋਂ ਲੋੜ ਹੁੰਦੀ। ਇੱਕ ਤਾਂ ਪੱਲੀ ਥੱਲੇ ਆ ਨਾ ਬਾਈ, ਤੇ ਇੱਕ ਉਹ ਸੀਗਾ, ਦੋ ਨੱਕੇ ਆ। ਤੇ ਬਾਕੀ ਕੱਸੀ ਦਾ ਪਾਣੀ ਤੇ ਇੱਧਰ ਮੱਕੀ, ਮੱਕੀ ਦਾ ਹਰਾ ਚੱਲੀ ਜਾਂਦਾ ਕੁਛ, ਉਹ ਖੜੀ ਛੋਟੀ ਜੀ। ਤੇ ਇੱਧਰ ਪੜੋਸੀ ਦਾ ਭਾਈ ਲੈ ਕੇ ਵੱਢ ਕੇ ਝੋਨਾ। ਤੇ ਗੱਲਬਾਤ ਠੀਕ ਆ ਖਰਾ, ਲੋਕ ਲੜੋਬਿੰਗ ਹੋ ਰਹੇ ਹੈਗੇ ਸਾਰੇ। ਆਪਾਂ ਆਏ ਪਿੰਡ ਗਿਆਨੇ, ਗਿਆਨਾ ਜ਼ਿਲ੍ਹੇ ਬਠਿੰਡੇ 'ਚ ਪੈਂਦਾ ਇਹ ਪਿੰਡ, ਤਹਿਸੀਲ ਤਲਵੰਡੀ, ਤਖਤ ਸ੍ਰੀ ਦਮਦਮਾ ਸਾਹਿਬ ਉਹਦੇ ਵਿੱਚ ਪੈਂਦਾ ਭਾਈ ਰਾਮੇ ਦੇ ਨਾਲ। ਕੁੱਤੇ ਪੈ ਗਏ ਮਗਰ, ਆ ਕੁੱਤਾ ਮਗਰ ਪਊਗਾ ਆ ਜਾਂਦਾ। ਤੜਕੇ ਤੜਕੇ ਦਾ ਟਾਈਮ ਭਾਈ, ਤੇ ਆਪਾਂ ਪਿੰਡ ਗਿਆਨੇ ਤੋਂ ਵਾਪਸ ਆ ਰਹੇ ਹਾਂ। ਤੇ ਤੜਕੇ ਦਾ ਟਾਈਮ ਕੀ ਹੋਇਆ? ਟਾਈਮ ਹੋਇਆ ਭਾਈ ਤੜਕੇ ਦੇ ਸਾਢੇ ਕੁ ਛੇ। ਤੇ ਇੱਥੇ ਭਾਈ ਭੱਠੇ ਵਾਲੇ ਇੱਟਾਂ ਕੱਢੀ ਜਾਂਦੇ ਵੀਰ ਵਿਚਾਰੇ। ਆ ਕੁੱਤੇ ਹਜੇ ਵੀ ਆਉਂਦੇ ਮੇਰੇ ਮਗਰ ਇੱਥੇ, ਤੜਕੇ ਤੜਕੇ ਇੱਟਾਂ ਕੱਢੀ ਜਾਂਦੇ ਆ। ਪੂਰੀ ਸਦਿਆਂ ਲੱਗ ਰਹੇ, ਨਿੱਕੇ ਨਿੱਕੇ ਜਵਾਕ ਵੀ ਲੱਗ ਰਹੇ ਵਿੱਚ। ਅੱਜ ਥੋੜੀ ਨਾ ਧੁੰਦ ਜੀ ਦਾ ਹੋ ਰਿਹਾ ਹੈਗਾ ਹਨਾ, ਐ ਲੱਗਦਾ ਅੱਜ ਕਿਵੇਂ ਧੁੰਦ ਹੁੰਦੀ ਹੈ। ਤੇ ਚੱਲ ਮੈਂ ਕਿਹਾ ਸੀਜ਼ਨ ਦਾ ਕੰਮ ਆਪਾਂ ਸਦਿਆਂ ਉੱਥੋਂ ਚੱਲ ਕੇ ਰੋਟੀ ਆਪਦੇ ਘਰੇ ਆ ਕੇ ਛਕ ਲਾਂਗੇ। ਉਹ ਤਾਂ ਕਹਿੰਦੇ ਸੀ ਛਕ ਕੇ ਜਾਈਂ ਭਾਈ, ਮੈਂ ਜਾ ਕੇ ਭਾਈ ਕੰਮ ਲੱਗਣਾ ਹੈਗਾ, ਕਿਉਂਕਿ ਹੁਣ ਨਿਬੇੜਾ ਨਵਾੜੀ ਦਾ ਕੰਮ ਖਾਸਾ ਹੁੰਦਾ ਹੈਗਾ। ਤੇ ਇਸ ਕਰਕੇ ਮੈਂ ਕਿਹਾ ਭਾਈ ਟਾਈਮ ਨਾਲ ਜਾਏ ਹੀ ਚੰਗਾ ਹੈਗਾ। ਤੇ ਬਾਈ ਇੱਧਰ ਪਾਣੀ ਲਾਉਣ ਆ ਗਿਆ ਸੀ ਖੇਤ, ਤੇ ਉਹ ਕਹਿੰਦਾ ਚੱਲ ਭਾਈ ਉਹਦੀ ਕੱਸੀ ਦੀ ਵਾਰੀ, ਉਹਨੇ ਵੀ ਰੌਣਾ ਹੀ ਰੌਣੀ ਕਰਨੀ ਹੈਗੀ, ਨਰਮਾ ਲੈ ਗਿਆ ਸੀ ਪੱਟ ਕੇ। ਤੇ ਆਪਾਂ ਵੀ ਬਸ ਹੁਣ ਤਿਆਰੀ ਕਰੀ ਜਾਂਦੇ, ਕੁਛ ਪੱਟਾ ਪਟਾਈ ਸ਼ੁਰੂ ਕਰਦੇ ਆ ਜਾ ਕੇ ਹੁਣ। ਕੁਛ ਇੱਕ ਕਿੱਲਾ ਹੈ ਤਾਂ ਪੱਟ ਤਾ ਭਾਈ ਆਪਾਂ। ਆਹ ਭਾਈ ਆਪਣੇ ਹਰਿਆਣੇ ਦੀ ਸੜਕ ਆ ਗਈ ਇੱਥੋਂ, ਵਧੀਆ ਬਣਾਤੀ ਤਾਜੀ। ਤੇ ਬਾਣ ਖਰ ਗਿਆਨੇ ਦੀ ਆ, ਤੇ ਗੱਠਾਂ ਜੀਆਂ ਦੇਖ ਬਣਾ ਰੱਖੀਆਂ ਨਾ। ਧੁੰਦ ਕਿਸੇ ਨੇ ਰੌਣੀ ਤੜਕੇ ਤੜਕੇ ਕੋਈ ਨਹੀਂ, ਬਸ ਕੱਲੇ ਕੁੱਤੇ ਬੈਠੇ ਹੁੰਦੇ ਸੜਕ ਤੇ, ਉਹ ਮਗਰ ਪੈ ਜਾਂਦੇ ਆ ਸਾਧਨ ਦੇ। ਇੱਥੇ ਨਹਿਰ ਦੇ ਉੱਤੇ ਪੁਲਿਸ ਵਾਲਿਆਂ ਨੇ ਨਾਕਾ ਵੀ ਲਾਇਆ ਹੁੰਦਾ, ਔਰ ਇੱਕ ਗੱਡੀ ਨੂੰ, ਮੋਟਰਸਾਈਕਲ ਨੂੰ ਖੜਾ ਕੇ ਚੈੱਕ ਕਰਕੇ ਜਾਣ ਦਿੰਦੇ ਆ, ਜਾਣ ਦਿੰਦੇ ਆ। ਕਿਹੜੇ ਵੀਰ ਕੋਲ ਕਾਗਜ਼ ਹੁੰਦੇ ਆ, ਉਹਦਾ ਕੋਈ ਡਰ ਹੀ ਨਹੀਂ ਹੁੰਦਾ ਕਰ ਕਿਹਦੇ ਨਹੀਂ ਹੁੰਦਾ, ਉਹਦਾ ਭਾਈ ਉਹ ਚਲਾਨ ਵੀ ਕੱਟ ਦਿੰਦੇ ਹੈਗੇ। ਤੇ ਇੱਥੇ ਆਪਾਂ ਭਾਈ ਆ ਨਹਿਰ ਆ ਗਈ ਸਾਹਮਣੇ, ਇੱਥੇ ਹੀ ਨਾਕਾ ਹੈਗਾ, ਆਪਾਂ ਵੀਡੀਓ ਬਣਾਉਣੇ ਦੇਖਾਂਗੇ ਕਿਤੇ।
ਆਹ ਭਾਈ ਸਿੱਧੀ ਇੱਧਰਲੀ ਸੜਕ ਕਿਉਲ ਨੂੰ ਜਾਂਦੀ ਹੈ ਇਹ, ਤੇ ਆਹ ਕਾਲੇ ਨੂੰ ਨਿਕਲ ਜਾਂਦੀ ਪਤੀ ਆ ਤੁਹਾਨੂੰ। ਤੇ ਆਹ ਨਹਿਰ ਦਾ ਪੁਲ ਆ ਤੇ ਇੱਥੇ ਪੁਲਿਸ ਵਾਲਿਆਂ ਦਾ ਨਾਕਾ ਹੁੰਦਾ ਹੈਗਾ। ਤੇ ਨਹਿਰ 'ਚ ਪਾਣੀ ਕਿੰਨਾ ਹੈਗਾ, ਚੱਲੀ ਜਾਂਦੀ ਹੈ ਨਹਿਰ ਤਾਂ ਓਏ। ਨਹਿਰ 'ਚ ਪਾਣੀ ਹੈਗਾ ਭਾਈ, ਚੱਲੀ ਜਾਂਦੀ ਆ ਥੋੜ੍ਹੀ ਥੋੜ੍ਹੀ। ਇੱਥੇ ਨਾਕਾ ਹੁੰਦਾ, ਇੱਥੇ ਰੋਕ ਲੈਂਦੇ ਆ, ਖੈਰ ਡਿਊਟੀ ਹੁੰਦੀ ਹੈ ਕਿਵੇਂ। ਨਹਿਰ 'ਚ ਪਾਣੀ ਚੱਲੀ ਜਾਂਦਾ ਹੈਗਾ, ਤੇਜ਼ ਆ ਪਾਣੀ। ਅੱਗੇ ਪਿੰਡ ਭਾਈ ਆਹ ਤਖਤ ਮੱਲ, ਆਹ ਤਖਤ ਮੱਲ ਦੇ ਵਾਹਣ ਹੈਗੇ, ਸੱਚੋਂ ਹੀ ਤਖਤ ਹਜ਼ਾਰਾ ਵਾਹਣ ਆ ਇੱਥੋਂ ਦੇ, ਬਹੁਤ ਤਕੜੇ ਵਾਹਣ ਹੈ। ਪਿੰਡ ਤਖਤ ਮੱਲ ਅਗਲਾ। ਇਹ ਪਿੰਡ ਭਾਈ ਤਖਤ ਮੱਲ ਹੈਗਾ। ਤੇ ਆਪਾਂ ਮੁੜਾਂਗੇ ਇੱਥੋਂ, ਇਹ ਸਿੱਧੀ ਦਾ ਰੋਡ ਨਿਕਲ ਜਾਂਦੀ ਕਾਲੇ ਨੂੰ ਹਨਾ, ਤੇ ਆਪਾਂ ਮੁੜਾਂਗੇ ਇੱਥੋਂ ਤਾਰੂਆਣੇ ਨੂੰ। ਭਾਈ ਸਕੂਲ ਵਾਲੀਆਂ ਬੱਸਾਂ। ਆਪਾਂ ਮੁੜਾਂਗੇ ਇੱਧਰ ਭਾਈ। ਚੱਲ ਓਏ ਭਾਈ। ਤੇ ਆਪਾਂ ਇਹ ਪਿੰਡ ਤਖਤ ਮੱਲ ਸੀ, ਸਿੱਧਾ ਹੀ ਜਾਂਦੀ ਹੈ ਇਹ ਤਾਰੂਆਣੇ ਨੂੰ ਵੀ। ਇੱਥੋਂ ਭਾਈ ਕਾਲਿਆਂ ਵਾਲੀ ਵਾਲੀ ਮੇਨ ਰੋਡ ਆ, ਨਹੀਂ ਆਪਾਂ ਇੱਥੋਂ ਤਾਰੂਆਣੇ ਤੋਂ ਸਿੱਧਾ ਸੁਖਚੈਨ ਨਿਕਲ ਜਾਂਦੇ ਆ ਨਾ ਇੱਧਰ ਦੀ, ਤੇ ਉਹ ਰੋਡ ਭਾਈ ਪੱਟ ਰੱਖੀ ਹੈ। ਤੇ ਹੁਣ ਆਪਾਂ ਕੁਰੰਗ ਵਾਲੀ ਵੀ ਦੀ ਹੀ ਜਾਣਾ ਪਊ ਆਪਾਂ ਨੂੰ। ਸਾਫ਼ ਰੋਡ ਆ, ਵਧੀਆ ਨਾ ਆਹ। ਇਹ ਸਿੱਧੀ ਭਾਈ ਡੱਬ ਵਾਲੀ ਤੋਂ ਆਉਂਦੀ ਹੈ ਤੇ ਰੋੜੀ ਸਰਦੂਲੇ ਵਾਲੇ ਗਾਂਹ ਅਟੈਚ ਹੁੰਦੀਆਂ ਨੇ ਇਹ ਕਾਲਿਆਂ ਵਾਲੀ ਵੀਦੀ ਆ ਕੇ। ਸਿੱਧੀ ਡੱਬ ਵਾਲੀ ਕਾਲਿਆਂ ਵਾਲੀ ਵੀਦੀ ਆ ਕੇ ਤੇ ਰੋੜੀ ਰੋਡ। ਤੇ ਆਪਾਂ ਇੱਧਰ ਦੀ ਚੱਲਾਂਗੇ ਕੁਰੰਗ ਵਾਲੀ ਵੀਦੀ। ਤੇ ਉਹ ਸੜਕ ਨਾ ਸੁਖਚੈਨ ਤੋਂ ਲੈ ਕੇ ਕਾਲੇ ਤੱਕ ਪੱਟ ਰੱਖੀ ਆ, ਉਹ ਉਹ ਦੀਵਾਲੀ ਤੋਂ ਪਹਿਲਾਂ ਦੀ ਪੱਟੀ ਹੋਈ ਹੈ ਖਰਾ। ਤੇ ਆਪਾਂ ਮੈਂ ਕਿਹਾ ਚੱਲ ਫਿਰ ਇੱਧਰ ਦੀ ਨਿਕਲ ਜਾਂਦੇ ਆ। ਸੂਰੀਆ ਮਹਾਰਾਜ ਵੀ ਪ੍ਰਕਾਸ਼ ਛੋੜ ਦਿਆ ਭਾਈ ਉਹਨਾਂ ਨੇ, ਇਹ ਦਰਸ਼ਨ ਦਿਦਾਰੇ ਦੇਤੇ ਨੇ। ਬੱਦਲ ਅੱਜ ਅੱਜ ਬੱਦਲਵਾਈ ਹੋ ਰਹੀ ਕਾਫੀ। ਪਾਰ ਗਏ ਛਟੀਆਂ ਖੜੀਆਂ ਨਾ, ਇਹ ਆਪਾਂ ਭਾਈ ਪੱਟਣ ਲੱਗ ਗਏ ਇਹਨੂੰ। ਤੇ ਕਿਤੇ ਝੁੱਟੀ ਲਾ ਦਿੰਦੇ ਹਾਂ ਘੰਟਾ ਦੋ ਘੰਟੇ ਹੈ ਨਾ, ਇਹ ਪੱਟਦੇ ਆ ਤੇ ਹੌਲੀ ਹੌਲੀ ਪੱਟਦੇ ਕਿਤੇ ਫਿਰ ਚੱਕਦੇ ਕਿਤੇ ਸੁੱਕ ਜੇ ਜਾਂਦੇ ਖਰਾ। ਤੇ ਆਪਾਂ ਉੱਥੋਂ ਆ ਗਏ ਸੀਗੇ, ਤੇ ਉੱਥੋਂ ਆ ਕੇ ਤੇ ਉੱਧਰੋਂ ਆ ਕੇ ਭਾਈ ਆ ਥੋੜ੍ਹੀਆਂ ਜਿਹੀਆਂ ਪਹਿਲਾਂ ਕਿਤੇ ਲਾ ਦਿੰਦੇ ਸੀ ਘੰਟਾ ਛੱਟੀਆਂ ਤੇ ਨਾ, ਥੋੜ੍ਹੀਆਂ ਜਿਹੀਆਂ ਪੱਟੀਆਂ ਖਰਾ ਹਜੇ ਮੰਨ ਲਾ ਕਿੱਲੇ ਇੱਕ ਵਾਂਗੂ ਪੱਟੀਆਂ ਹੋਣਗੀਆਂ ਹਜੇ ਕੁਛ ਖੜੀਆਂ ਹੈਗਾ। ਤੇ ਬਸ ਇੰਨਾ ਕੁ ਸੀ ਬਲੌਗ ਜੀ, ਇੱਥੋਂ ਤੱਕ ਦੇਖਿਆ ਤਾਂ ਸ਼ੁਕਰੀਆ। ਤਾਂ ਕਿਹੜੇ ਨਵੇਂ ਭਰਾ ਜੁੜਦੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਚੰਗਾ ਲੱਗਦਾ ਹੈਗਾ। ਤਾਂ ਫਿਰ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਬਸਦੇ ਰਹੋ, ਰੱਬ ਰਾਖਾ।